ਪਲਾਸੌਰ ਨਗਰ ਦੀ ਸਾਰੀ ਸਾਧ ਸੰਗਤ, ਸਤਿਕਾਰਯੋਗ ਬਜ਼ੁਰਗ, ਨੌਜਵਾਨ ਵੀਰ, ਮਾਵਾਂ, ਭੈਣਾਂ, ਛੋਟੇ ਬੱਚੇ, ਪਿੰਡ ਦੇ ਸਰਪੰਚ ਸਾਹਿਬ, ਮੋਤਬਰ ਸੱਜਣ, ਬਹੁਤ ਬਹੁਤ ਤੁਹਾਡਾ ਧੰਨਵਾਦ। ਤੁਸੀਂ ਇਹ ਕਬੀਲਦਾਰੀ ਦੇ ਕੰਮ ਛੱਡ ਕੇ ਬਹੁਤ ਭਾਰੀ ਗਿਣਤੀ 'ਚ ਇੱਥੇ ਪਹੁੰਚੇ ਹੋ। ਖਾਸ ਤੌਰ ਤੇ ਮਾਵਾਂ ਭੈਣਾਂ, ਕਿਉਂਕਿ ਚੁੱਲ੍ਹੇ ਚੌਂਕੇ ਦਾ ਟਾਈਮ ਹੈ, ਉਹਨਾਂ ਦਾ ਇੰਨੀ ਭਾਰੀ ਗਿਣਤੀ 'ਚ ਇੱਥੇ ਆਉਣਾ ਇੱਕ ਬੜਾ ਵੱਡਾ ਸੰਕੇਤ ਹੈ, ਕਿਉਂਕਿ ਜੇ ਮਾਵਾਂ ਦਾ ਆਸ਼ੀਰਵਾਦ ਤੇ ਭੈਣਾਂ ਦੀਆਂ ਦੁਆਵਾਂ ਮਿਲ ਜਾਣ ਕਿਸੇ ਬੰਦੇ ਨੂੰ, ਤਾਂ ਦੁਨੀਆ ਦੀ ਕੋਈ ਵੀ ਮੰਜ਼ਿਲ ਜਿਹੜੀ ਆ ਉਹ ਸਰ ਕੀਤੇ ਬਿਨਾਂ ਰਹਿ ਨਹੀਂ ਸਕਦੀ। ਸੋ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਫਤਿਹ ਦੀ ਸਾਂਝ ਪਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਲਾਸੌਰ ਵੱਲੋਂ ਪਹਿਲਾਂ ਵੀ ਕਦੇ ਪਿਆਰ ਪੱਖੋਂ ਕਮੀ ਨਹੀਂ ਰਹੀ। ਬੜਾ ਸੋਚ ਸਮਝ ਕੇ ਫੈਸਲੇ ਲੈਣ ਵਾਲਾ ਪਿੰਡ ਹੈ ਔਰ ਪਹਿਲਾਂ ਵੀ ਜਦੋਂ ਆਮ ਆਦਮੀ ਪਾਰਟੀ ਦਾ ਕਦੇ ਵੀ ਮਸ਼ੀਨਾਂ ਖੁੱਲੀਆਂ ਨੇ ਤਾਂ ਤੁਹਾਡੇ ਪਿਆਰ ਪੱਖੋਂ ਕਦੇ ਕੋਈ ਕਮੀ ਨਹੀਂ ਰਹੀ, ਕੋਈ ਤੁਹਾਡੇ ਨਾਲ ਸ਼ਿਕਵਾ ਜਾਂ ਲਾਂਭਾ ਨਹੀਂ ਹੈਗਾ। ਤੁਸੀਂ ਪਹਿਲਾਂ ਵੀ 5 ਸਾਲ ਲਈ ਡਾਕਟਰ ਕਸ਼ਮੀਰ ਸਿੰਘ ਸੋਹਲ ਸਾਹਿਬ ਨੂੰ ਜਿਤਾ ਕੇ ਭੇਜਿਆ ਸੀ, ਪਰ ਪ੍ਰਮਾਤਮਾ ਦਾ ਭਾਣਾ ਹੈ, ਉਹਦੇ ਅੱਗੇ ਕਿਸੇ ਦਾ ਜ਼ੋਰ ਨਹੀਂ ਚੱਲਦਾ। ਉਹਨਾਂ ਦੇ ਅਕਾਲ ਚਲਾਣੇ ਤੋਂ ਬਾਅਦ ਇਹ ਸੀਟ ਖਾਲੀ ਹੋ ਗਈ, ਤਾਂ ਉਹਦੇ ਕਰਕੇ ਜਿਮਨੀ ਚੋਣ ਹੈ ਆਈ ਹੈ ਤੇ 11 ਤਰੀਕ ਨੂੰ ਵੋਟਾਂ ਨੇ। ਤੁਹਾਡੇ ਕੋਲੇ ਹੋਰ ਵੀ ਬਹੁਤ ਆਏ ਹੋਣਗੇ ਜਾਂ ਆਉਣਗੇ, ਪਰ ਉਹਨਾਂ ਨੇ ਉਹ ਪਰਖੇ ਹੋਏ ਨੇ ਜੀ। ਉਹਨਾਂ ਨੇ ਇਸ ਤੋਂ ਪਹਿਲਾਂ ਇਸ ਇਲਾਕੇ ਨੂੰ ਬਰਬਾਦ ਕਰਨ ਦੇ ਵਿੱਚ ਉਹਨਾਂ ਨੇ ਸਭ ਤੋਂ ਵੱਡਾ ਯੋਗਦਾਨ ਉਹਨਾਂ ਦੋਨਾਂ ਨੇ ਪਾਇਆ, ਅਕਾਲੀਆਂ ਤੇ ਕਾਂਗਰਸੀਆਂ ਨੇ। ਇੱਕ ਨੇ ਕੁੱਟਿਆ, ਇੱਕ ਨੇ ਲੁੱਟਿਆ, ਇੱਕ ਕਹਿੰਦਾ ਮਰਨ ਨੂੰ ਤਿਆਰ ਰਹੋ, ਇੱਕ ਕਹਿੰਦਾ ਮਾਰਨ ਨੂੰ ਤਿਆਰ ਰਹੋ। ਬਸ ਇਹਨਾਂ ਕੰਮਾਂ 'ਚ ਹੀ ਲਾਈ ਰੱਖਿਆ ਸਾਨੂੰ। ਕਿਸੇ ਨੇ ਨਹੀਂ ਕਿਹਾ ਮੈਂ ਸਕੂਲ ਬਣਾ ਦੂੰਗਾ, ਮੈਂ ਕਾਲਜ ਬਣਾ ਦੂੰਗਾ, ਮੈਂ ਬੱਚੇ ਪੜ੍ਹਾ ਦੂੰਗਾ, ਮੈਂ ਬਜ਼ੁਰਗਾਂ ਦਾ ਇਲਾਜ ਕਰਾ ਦੂੰਗਾ, ਮੈਂ ਨੌਕਰੀਆਂ ਦੇ ਦੂੰਗਾ, ਮੈਂ ਟੋਬੇ ਛੱਪੜ ਠੀਕ ਕਰ ਦੂੰਗਾ, ਮੈਂ ਸਟੇਡੀਅਮ ਬਣਾ ਦੂੰਗਾ। ਕਿਸੇ ਨੇ ਨਹੀਂ ਕਿਹਾ। ਨਾ ਤੁਹਾਡੇ ਕੋਲ ਕੋਈ, ਤੁਹਾਡੇ ਪਿੰਡ ਮੈਨੂੰ ਦੱਸ ਦਿਓ, ਮੈਂ ਤਾਂ ਹਰੇਕ ਪਿੰਡ ਜਾ ਕੇ, ਮੈਂ ਢੰਡ ਵੀ ਗਿਆ, ਮੈਂ ਕਲਸ ਗਿਆ, ਮੈਂ ਛੀਨਾ ਬਿਧੀ ਚੰਦ ਗਿਆ, ਗੱਗੋ ਬੂਹਾ ਗਿਆ, ਮੈਨੂੰ ਤਾਂ ਪਿੰਡਾਂ ਦੇ ਨਾਂ ਯਾਦ ਨੇ, ਰਸੂਲਪੁਰ ਗਿਆ, ਚੀਮੇ ਗਿਆ, ਆ ਹੁਣੇ ਮੈਂ ਮੀਆਂਪੁਰ ਤੋਂ ਆਇਆ, ਗੰਡੀ ਪਿੰਡ ਜਾਊਂਗਾ। ਹਰੇਕ ਪਿੰਡ ਜਾ ਕੇ ਮੈਂ ਪੁੱਛਦਾ, ਹਜੇ ਤੱਕ ਤਾਂ ਜਵਾਬ ਇਦਾਂ ਹੀ ਆਇਆ ਵੀ ਨਾ। ਹੋ ਸਕਦਾ ਪਲਾਸੌਰ ਵਾਲੇ ਰਿਕਾਰਡ ਹੀ ਤੋੜ ਦੇਣ, ਵੀ ਕੀ ਪਤਾ ਕੀ ਹੁੰਦਾ, ਕਿੱਥੋਂ ਕੀ ਮਿਲ ਜੇ। ਵੀ ਤੁਹਾਡੇ ਪਿੰਡ ਇਸ ਤੋਂ ਪਹਿਲਾਂ ਕੋਈ ਮੁੱਖ ਮੰਤਰੀ ਆਇਆ?
ਨਹੀਂ ਜੀ, ਨਹੀਂ ਆਇਆ।
ਤੁਹਾਡਾ ਵੀ ਇਹੀ ਹੈ? ਆ ਲਿਖ ਲਿਓ ਵੀ ਇਹਨਾਂ ਦਾ ਵੀ ਐਂ ਵਾਲੇ ਚ ਲਿਖ ਲਓ। ਪਤਾ ਨਹੀਂ ਕਿੱਥੇ ਰਹੇ ਨੇ ਯਾਰ, ਵੋਟਾਂ ਲੈ ਜਾਂਦੇ ਨੇ। ਕਦੇ ਦੁੱਖ ਸੁੱਖ 'ਚ ਹੀ ਆ ਜਾਓ ਕਿਸੇ ਦੇ। ਚੱਲ ਜੇ ਕੋਈ ਕੰਮ ਨਹੀਂ ਕਰਨਾ, ਦੁੱਖ ਸੁੱਖ 'ਚ ਹੀ ਆ ਜਾਓ, ਲੰਘਦੇ ਬਣਦੇ ਮੇਨ ਸੜਕ ਤੇ ਪਿੰਡ ਹੈ।
ਹੁਣ ਤਾਂ ਕੀ ਆਉਣਗੇ, ਹੁਣ ਨਹੀਂ ਆਉਂਦੇ, ਹੁਣ ਨਹੀਂ ਆਉਂਦੇ। ਹੁਣ ਕਈਆਂ ਨੂੰ ਤਾਂ ਘਰੇ ਨਹੀਂ ਵੜਨ ਦਿੰਦੇ, ਹੁਣ ਉਹਨਾਂ ਦੇ ਆਪਦੇ ਘਰ ਦੇ ਨਹੀਂ ਘਰੇ ਵੜਨ ਦਿੰਦੇ ਵੀ ਕੀ ਬੋਲ ਕੇ ਆਇਆ, ਕੀ ਬੋਲੀ ਜਾਂਦਾ ਦੇਖੋ। ਔਰ ਰਾਜਾ ਵੜਿੰਗ ਕੀ ਬੋਲਿਆ, ਗਰੀਬਾਂ ਬਾਰੇ ਕੀ ਬੋਲਿਆ, ਸ਼ਰਮ ਆਉਂਦੀ ਹੈ ਯਾਰ ਵੀ ਮੈਂ ਦੁਹਰਾ ਵੀ ਨਹੀਂ ਸਕਦੇ ਜੋ ਬੋਲਿਆ ਉਹ। ਪਤਾ ਨਹੀਂ ਕਿਹੜਾ ਟੂਣਾ ਟੱਪ ਗਿਆ, ਰੋਜ਼ ਹੀ ਕੋਈ ਨਾ ਕੋਈ ਪੰਗਾ ਪਾਈ ਰੱਖਦਾ, ਅਗਲੇ ਦਿਨ ਮਾਫੀ ਮੰਗੀ ਜਾਂਦਾ ਰਹਿੰਦਾ ਵੀ ਭਾਈ ਇਹੋ ਜਿਹੀ ਚੀਜ਼ਾਂ ਬੋਲੋ ਹੀ ਨਾ ਜੇ ਮਾਫੀ ਮੰਗਣੀ ਪਵੇ। ਇਹ ਲੋਕਾਂ ਨੂੰ ਤਾਂ ਐਂ ਸਮਝਦੇ ਕੀੜੇ ਮਕੌੜੇ, ਕੀੜੇ ਮਕੌੜੇ ਸਮਝਦੇ ਆਮ ਲੋਕਾਂ ਨੂੰ, ਇਹ ਗਰੀਬਾਂ ਨੂੰ ਤਾਂ ਖਾਸ ਤੌਰ ਤੇ। ਸੋ ਵੀਰੋ, ਇਹ ਇਹਨਾਂ ਦੀ ਸੋਚ, ਇਹਨਾਂ ਦੀ ਮਾਨਸਿਕਤਾ ਦਰਸਾਉਂਦੀ ਹੈ ਇਹ। ਸੋ ਆਪਾਂ ਇਕੱਠੇ ਹੋਈਏ, ਇਹਨਾਂ ਨੂੰ ਦੱਸੀਏ ਕਿ ਭਾਈ ਅਸੀਂ ਕੀੜੇ ਮਕੌੜੇ ਨਹੀਂ ਹੈਗੇ, ਅਸੀਂ ਜਾਗਦੇ ਜਿਉਂਦੀਆਂ ਜ਼ਮੀਰਾਂ ਵਾਲੇ ਲੋਕ ਹਾਂ। ਠੀਕ ਹੈ, ਗਰੀਬੀ ਅਮੀਰੀ ਪਰਮਾਤਮਾ ਕਿਸੇ ਨੂੰ ਕੋਈ ਮੱਥ ਕੇ ਨਹੀਂ ਦਿੰਦਾ। ਪੜ੍ਹਾਈ ਜਿਹੜੀ ਆ, ਗਰੀਬ ਦੇ ਬੱਚੇ ਨੂੰ ਪੜ੍ਹਾ ਦਿਓ, ਉਹਦੀ ਗਰੀਬੀ ਦੂਰ ਹੋ ਜਾਊਗੀ ਉਸ ਘਰ ਦੀ। ਉਹੀ ਕੰਮ ਤੇ ਲੱਗੇ ਹੋਏ ਆ, ਸਕੂਲ ਬਣਾ ਰਹੇ ਆ, ਕਾਲਜ ਬਣਾ ਰਹੇ ਆ ਵੀ ਗਰੀਬਾਂ ਦੇ ਜਵਾਕ ਪੜ੍ਹ ਜਾਣ, ਨੌਕਰੀਆਂ ਤੇ ਲੱਗ ਜਾਣ, ਗਰੀਬੀਆਂ ਦੂਰ ਹੋ ਜਾਣਗੀਆਂ। ਇਹ ਕੋਈ ਲਾਲ ਪੀਲੇ ਹਰੇ ਕਾਰਡਾਂ ਨਾਲ ਨਹੀਂ ਹੋਣੀਆਂ। ਵੀਰੋ, ਇਹ ਜਿਹੜੇ ਪੀਲੇ ਕਾਰਡ ਨੇ, ਹਰੇ ਕਾਰਡ ਨੇ, ਲਾਲ ਕਾਰਡ ਨੇ, ਇਹ ਤੁਹਾਨੂੰ ਦੋ ਡੰਗ ਦੀ ਰੋਟੀ ਦੇ ਦੇਣਗੇ, ਪਰ ਰਹੋਗੇ ਉਹਨਾਂ ਘਰਾਂ 'ਚ ਹੀ। ਜਿਹੜੀ ਪੜ੍ਹਾਈ ਹੈ, ਜੇ ਜਵਾਕ ਦੇ ਹੱਥ 'ਚ ਕਿਤਾਬ ਮਿਲ ਜੇ, ਉਹ ਪੜ੍ਹਾਈ ਉਹ ਬੱਚੇ ਦਾ ਦਿਮਾਗ ਖੋਲ ਦੂਗੀ, ਉਹ ਪੜ੍ਹ ਜੂਗਾ, ਉਹਨੂੰ ਪੈਕੇਜ ਮਿਲੂਗਾ, ਵੱਡਾ ਅਫਸਰ ਬਣ ਜੂਗਾ ਤੇ ਤੁਹਾਨੂੰ ਇਹਨਾਂ ਘਰਾਂ 'ਚੋਂ ਕੱਢ ਕੇ ਉਹ ਕੋਠੀਆਂ ਬੜੇ ਮਹਿਲਾਂ 'ਚ ਲੈ ਜਾਊਗਾ। ਉਹ ਪੜ੍ਹਾਈ ਜਿਹੜੀ ਹੈ ਉਹ ਸਭ ਤੋਂ ਵੱਡੀ ਵਿੱਦਿਆ, ਵਿੱਦਿਆ ਵਿਚਾਰੀ ਤਾਂ ਪਰਉਪਕਾਰੀ ਮੰਨਿਆ ਗਿਆ। ਡਾਕਟਰ ਅੰਬੇਦਕਰ ਸਾਹਿਬ, ਡਾਕਟਰ ਭੀਮ ਰਾਓ ਅੰਬੇਦਕਰ, ਉਹਨਾਂ ਨੇ ਪੜ੍ਹਾਈ ਕੀਤੀ, ਡਿਗਰੀਆਂ ਲਈਆਂ, ਦੁਨੀਆ ਭਰ ਚੋਂ PhD ਦੀਆਂ ਡਿਗਰੀਆਂ ਲਈਆਂ। ਉਹ ਤੋਂ ਬਾਅਦ ਸੰਵਿਧਾਨ ਦੇ ਰਚੇਤਾ ਬਣੇ, ਸੰਵਿਧਾਨ ਰਚਿਆ ਉਹਨਾਂ ਨੇ। ਤਾਂ ਵੀਰੋ, ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਕੀ ਕਿਹਾ? ਕਹਿੰਦੇ ਵਿੱਦਿਆ ਜਿਹੜੀ ਹੈ, ਸਿੱਖਿਆ ਜਿਹੜੀ ਹੈ, ਪੜ੍ਹਾਈ ਜਿਹੜੀ ਹੈ, ਐਜੂਕੇਸ਼ਨ ਜਿਹੜੀ ਹੈ ਨਾ, ਉਹ ਸ਼ੇਰਨੀ ਦੇ ਦੁੱਧ ਵਰਗੀ ਹੁੰਦੀ ਹੈ। ਜਿਹੜਾ ਉਹਨੂੰ ਪੀ ਲਿਆ ਨਾ, ਜਿਹਨੇ ਉਹਨੂੰ ਪੀ ਲਿਆ, ਉਹ ਦਹਾੜੂਗਾ ਹੀ ਦਹਾੜੂਗਾ। ਪਰ ਪਰ ਇਹਨਾਂ ਨੇ ਕੀ ਕੀਤਾ? ਧੰਨਵਾਦ ਜੀ, ਧੰਨਵਾਦ। ਇਹਨਾਂ ਨੇ ਕੀ ਕੀਤਾ? ਜਾਣ ਬੁੱਝ ਕੇ ਸਾਨੂੰ ਅਨਪੜ੍ਹ ਰੱਖਿਆ, ਆਮ ਲੋਕਾਂ ਦੇ ਜਵਾਕਾਂ ਨੂੰ ਜਾਣ ਬੁੱਝ ਕੇ। ਉਹ ਸੁਖਬੀਰ ਬਾਦਲ ਕਹਿੰਦਾ ਹੁੰਦਾ ਨਾ ਕਿ ਪ੍ਰਕਾਸ਼ ਸਿੰਘ ਬਾਦਲ ਦੀ ਬਹੁਤ ਲੰਬੀ ਸੋਚ ਸੀ, ਦੂਰ ਦੀ ਸੋਚਦੇ ਸੀ। ਮੈਂ ਦੱਸ ਦੇਣਾ ਕੀ ਲੰਬੀ ਸੋਚ ਸੀ। ਚਲੋ ਇਸ ਵਕਤ ਦੁਨੀਆ 'ਚ ਨਹੀਂ ਹੈਗੇ, ਪ੍ਰਮਾਤਮਾ ਉਹਨਾਂ ਨੂੰ ਚਰਨਾਂ 'ਚ ਨਿਵਾਸ ਦੇਵੇ। ਕੀ ਲੰਬੀ ਸੋਚ ਸੀ? ਉਹ ਕਹਿੰਦੇ ਵੀ ਗਰੀਬਾਂ ਦੇ ਜਵਾਕ ਨਹੀਂ ਪੜ੍ਹਨ ਦੇਣੇ। ਕਹਿੰਦੇ ਕਿਉਂ? ਉਹ ਕਹਿੰਦੇ ਵੀ ਦੇਖੋ, ਜੇ ਗਰੀਬਾਂ ਦੇ ਬੱਚੇ ਪੜ੍ਹ ਕੇ ਅਫਸਰ ਬਣ ਜਾਣਗੇ, ਜੇ ਅਫਸਰ ਬਣ ਕੇ ਘਰ ਦੀ ਗਰੀਬੀ ਚੱਕ ਦੇਣਗੇ, ਜੇ ਗਰੀਬੀਆਂ ਚੱਕੀਆਂ ਗਈਆਂ ਫਿਰ ਆਪਣੇ ਘਰਾਂ ਮੂਹਰੇ ਅਰਜ਼ੀਆਂ ਲੈ ਕੇ ਹੱਥ ਬੰਨ੍ਹ ਕੇ ਲਾਈਨ ਬਣਾ ਕੇ ਕੌਣ ਖੜੂਗਾ ਤੜਕੇ ਤੜਕੇ ਸਵੇਰੇ ਸਵੇਰੇ? ਆਹ ਸੋਚ ਸੀ, ਬਹੁਤ ਲੰਬੀ ਸੋਚ ਸੀ ਉਹਨਾਂ ਦੀ। ਫਿਰ ਉਹਨਾਂ ਨੇ ਕੀਤਾ ਆਰਡਰ ਇਸੇ ਸੋਚ ਨੂੰ ਵਧਾਉਣ ਵਾਸਤੇ, ਕਹਿੰਦੇ ਵੀ ਨੌਵੀਂ ਤੱਕ ਕੋਈ ਫੇਲ ਹੀ ਨਹੀਂ ਕਰਨਾ, ਪਤਾ ਹੀ ਨਾ ਲੱਗੇ ਜਵਾਕ ਦਾ ਕਿਹੜੇ ਸਬਜੈਕਟ ਚੋਂ ਕਮਜ਼ੋਰ ਹੈ, ਕਿਹੜੇ ਚ ਹੁਸ਼ਿਆਰ ਹੈ। ਜੇ ਪਤਾ ਲੱਗ ਜੇ ਪਹਿਲਾਂ ਪੰਜਵੀਂ ਦੇ ਪੇਪਰ ਲੈ ਲਓ, ਛੇਵੀਂ ਦੇ ਲੈ ਲਓ, ਸੱਤਵੀਂ ਦੇ ਲੈ ਲਓ, ਅੱਠਵੀਂ ਦੇ ਲੈ ਲਓ, ਤਾਂ ਪਤਾ ਲੱਗ ਜੇ ਜਵਾਕ ਦਾ ਕਿਹੜੇ ਸਬਜੈਕਟ ਚੋਂ ਕਮਜ਼ੋਰ ਹੈ, ਉਹ ਸਬਜੈਕਟ ਨੂੰ ਘੰਟਾ ਹੋਰ ਵੱਧ ਪੜ੍ਹਾ ਲਿਆ ਕਰਾਂਗੇ ਉਹਨੂੰ, ਹੈਨਾ? ਨਾ ਨੌਵੀਂ ਤੱਕ ਕਹਿੰਦੇ ਕੋਈ ਫੇਲ ਹੀ ਨਹੀਂ ਕਰਨਾ, ਬੱਚੇ ਦਾ ਪਤਾ ਹੀ ਨਹੀਂ ਲੱਗਦਾ ਸੀ, ਜਵਾਕਾਂ ਨੂੰ ਪੜ੍ਹਨ ਦੀ ਲੋੜ ਨਹੀਂ, ਉਹਨੂੰ ਪਤਾ ਸੀ ਪਾਸ ਤਾਂ ਹੋਣਾ ਹੀ ਹੋਣਾ। 10ਵੀਂ ਚ ਬੋਰਡ ਦਾ ਪੇਪਰ ਆ ਗਿਆ, ਅੱਧੇ ਫੇਲ ਹੋ ਗਏ, ਅੱਧੇ ਫੇਲ ਜੀ ਫੇਲ ਵਰਗੇ ਪਾਸ ਹੋ ਗਏ, 35 ਨੰਬਰ ਆ ਗਏ, 40 ਨੰਬਰ ਆ ਗਏ, ਕੌਣ ਪੁੱਛਦਾ 35 40 ਨੂੰ? ਹੋ ਗਿਆ ਕੰਮ, ਆ ਜਾਓ। ਕਹਿੰਦੇ ਹੁਣ ਤੁਸੀਂ ਆਟਾ ਦਾਲ ਸਕੀਮ ਚ ਆ ਗਏ। ਬਸ ਆ ਬਹੁਤ ਲੰਬੀ ਸੋਚ ਸੀ ਜੀ, ਨੋਟ ਕਰ ਲਿਓ, ਇਹ ਬੜੀ ਦੂਰ ਦੀ ਸੋਚੀ ਉਹਨਾਂ ਨੇ। ਹੱਦ ਹੈ ਯਾਰ, ਹੈਰਾਨੀ ਦੀ ਹੱਦ ਹੈ। ਤੁਸੀਂ ਆਪਣੀਆਂ ਚੰਦ ਵੋਟਾਂ ਵਾਸਤੇ ਜਾਂ ਰਾਜ ਕਰਨ ਵਾਸਤੇ ਤੁਸੀਂ ਪੀੜ੍ਹੀਆਂ ਹੀ ਗਾਲਤੀਆਂ, ਭਵਿੱਖ ਹੀ ਖਰਾਬ ਕਰਤੇ, ਨਸਲਾਂ ਗਾਲਤੀਆਂ ਤੁਸੀਂ। ਆਹ ਉਹਨਾਂ ਦੀ ਸੋਚ ਸੀ। ਐਂ ਕਾਂਗਰਸੀਆਂ ਨੇ ਕੀਤਾ, ਲੁੱਟੀ ਜਾਓ, ਕੁੱਟੀ ਜਾਓ, ਹੋਰ ਕੁਛ ਨਹੀਂ ਬਸ। ਆਹ ਇਲਾਕੇ ਨੇ ਤਾਂ ਬਹੁਤ ਜ਼ਿਆਦਾ ਕਸ਼ਟ ਝੱਲੇ ਜੀ, ਹਰੇਕ ਘਰੇ ਪਰਚਾ, ਲੋਕਾਂ ਨੂੰ ਡਰ ਦੇ ਮਾਹੌਲ 'ਚ ਹੀ ਰਹਿਣਾ ਪਿਆ, ਨਜਾਇਜ਼ ਪਰਚੇ। ਹਾਂ, ਕੁੰਡੇ ਜਿੰਦੇ ਲੱਗ ਜਾਂਦੇ 4 ਵਜੇ, ਤੇ ਪੁਲਿਸ ਆ ਗਈ, ਹਰੇਕ ਨੂੰ ਲੱਗਦਾ ਸਾਡੇ ਘਰੀਂ ਆਈ ਹੋਣੀ। ਹਾਂਜੀ, ਛੱਡਿਆ ਹੀ ਕੋਈ ਨਹੀਂ ਜੀ। ਨਹੀਂ ਨਹੀਂ, ਹੁਣ ਆਪਾਂ ਛੱਡੀਏ ਪਰਚਿਆਂ ਪੁਰਚਿਆਂ ਚੋਂ ਬਾਹਰ ਨਿਕਲੋ ਯਾਰ, ਕੋਈ ਪੜ੍ਹਾਈਆਂ ਕਰੀਏ। ਆ ਮੈਨੂੰ ਸਰਪੰਚ ਸਾਹਿਬ ਨੇ ਕਿਹਾ, ਮੰਗ ਪੱਤਰ 'ਚ ਕਿਹਾ ਕਿ ਅਸੀਂ 10 ਕਿੱਲੇ ਜ਼ਮੀਨ ਵੀ ਦੇਵਾਂਗੇ, ਪੈਸੇ ਵੀ ਥੋੜੇ ਜਿਹੇ ਥੋੜੇ ਬਹੁਤ ਜਿੰਨਾ ਦਸਵੰਧ ਕੱਢਾਂਗੇ, ਸਰਕਾਰ ਵੱਲੋਂ ਅਸੀਂ ਕਰਾਂਗੇ। ਕਹਿੰਦੇ ਕਾਲਜ ਬਣਾ ਦਿਓ, ਅਸੀਂ ਇੱਥੇ ਇਹਦੇ ਕਾਗਜ਼ ਪੱਤਰ ਮੈਂ ਇਹਦੇ ਤਿਆਰ ਕਰਾਉਣਾ, ਤੁਹਾਨੂੰ ਜ਼ਮੀਨ ਦਿਖਾ ਦਿਓ, ਤੁਹਾਡੇ 2-4 ਦਿਨਾਂ 'ਚ ਦੇਖਣ ਆ ਜਾਣਗੇ। ਆਹ ਕਾਲਜ ਬਣਾਉਣੇ ਆ, ਮੁੰਡੇ ਕੁੜੀਆਂ ਪੜ੍ਹਾਈਏ ਯਾਰ ਇੱਥੇ। ਇੱਥੇ ਕਈ ਬੱਚੇ ਤਾਂ ਹੁਸ਼ਿਆਰ ਨੇ, ਬਹੁਤ ਬੱਚੇ ਹੁਸ਼ਿਆਰ ਨੇ, ਖਾਸ ਤੌਰ ਤੇ ਕੁੜੀਆਂ, ਉਹਨਾਂ ਨੂੰ ਹਟਾ ਲੈਂਦੇ ਉਹਨਾਂ ਦੇ ਮਾਪੇ, ਕਿਉਂਕਿ ਜਾਣ ਦਾ ਕੋਈ ਸਾਧਨ ਨਹੀਂ ਕਾਲਜ ਜਾਣ ਦਾ। ਜ਼ਿਆਦਾ ਟਰਾਲੀਆਂ ਦੇ ਡਾਲਿਆਂ ਪਿੱਛੇ ਲੰਮਕ ਕੇ ਜਾਂਦੀਆਂ, ਬੱਸਾਂ ਦੇ ਛੱਤਾਂ ਤੇ ਜਾਂ ਜਾਲਾਂ ਤੇ ਲੰਮਕ ਕੇ ਜਾਂਦੀਆਂ ਨੇ, ਜਾਂ ਕਿਸੇ ਤੋਂ ਅਜਨਬੀ ਤੋਂ ਹੱਥ ਦੇ ਕੇ ਰਾਈਡ ਲੈਣੀ ਪੈਂਦੀ ਹੈ। ਜ਼ਮਾਨਾ ਮਾੜਾ ਹੈ, ਤਾਂ ਮਾਪੇ ਕਹਿੰਦੇ ਆ ਸਾਨੂੰ ਐਜੂਕੇਸ਼ਨ ਨਾਲੋਂ ਇੱਜ਼ਤ ਪਿਆਰੀ ਹੈ, ਅਸੀਂ ਨਹੀਂ ਪੜਾਉਂਦੇ। ਕਿਉਂ ਬਈ? ਬੱਸਾਂ ਲਾ ਦਿਓ, ਅਸੀਂ ਬੱਸਾਂ ਲਾਤੀਆਂ ਸਰਕਾਰੀ ਸਕੂਲਾਂ। ਜਿਵੇਂ ਤੁਹਾਡੇ 10ਵੀਂ ਦਾ ਸਕੂਲ ਹੈ 4 ਕਿਲੋਮੀਟਰ ਤੇ 12ਵੀਂ ਦਾ 4 ਕਿਲੋਮੀਟਰ ਜਾਣਾ ਆਉਣਾ ਕਿਵੇਂ ਹੋਊਗਾ? ਇਸ ਕਾ ਸਕੂਲ ਜਿੰਨੇ ਚਿਰ ਚ ਬਣੂਗਾ ਬਾਅਦ ਚ ਦੇਖ ਲਾਂਗੇ, ਪਹਿਲਾਂ ਬੱਸਾਂ ਲਾ ਦਿਓ। ਸਰਕਾਰੀ ਸਕੂਲਾਂ 'ਚ ਬੱਸਾਂ ਲਾ ਦਿਓ, ਉਹ ਬੱਸਾਂ ਲੈ ਜਾ ਕਰਨ, ਸ਼ਾਮ ਨੂੰ ਛੱਡ ਜਾ ਕਰਨ। ਬੱਸ 'ਚ GPS ਲੱਗਿਆ ਹੋਵੇ, ਪਤਾ ਲੱਗ ਜੇ ਮੋਬਾਈਲ ਤੇ ਬੱਸ ਭਾਈ ਇੱਥੇ ਆ ਗਈ। ਇੱਥੇ ਜਿੱਥੇ ਵੀ ਪੁਆਇੰਟ ਬਣਾਓਗੇ ਬੱਸ ਆਉਣ ਦਾ ਜਾਂ ਜਾਣ ਦਾ, ਉੱਥੇ ਬੱਚੇ ਉਤਰ ਜਾਣ ਤੇ ਆ ਜਾਣ ਆਪਣੇ ਆਪਣੇ ਘਰੇ।
ਮਾਨ ਸਾਹਿਬ, ਇੱਕ ਫੈਕਟਰੀ ਲਾ ਦਿਓ ਕੋਈ।
ਸਾਰਾ ਕੁਝ ਆਊ, ਫਿਕਰ ਨਾ ਕਰੋ। ਫਿਰ ਕੀ ਹੈ? ਫਿਰ ਇਲਾਕਾ ਹੈ ਜਾਂ ਕਹਿੰਦੇ ਬਾਰਡਰ ਹੈ ਜੀ। ਵੀ ਬਾਰਡਰ ਹੈ ਯਾਰ, ਫਿਰ ਲੋਕ ਨਹੀਂ ਹੈਗੇ ਰਹਿੰਦੇ ਇੱਥੇ, ਇਨਸਾਨ ਨਹੀਂ ਹੈਗੇ ਬਾਰਡਰ ਵਾਲੇ? ਕੋਈ ਮਾਸਟਰ ਨਹੀਂ ਆਉਂਦਾ, ਜੇ ਮਾਸਟਰ ਆ ਜੇ ਬਦਲੀ ਕਰਾ ਜਾਂਦੇ ਆ। ਕੋਈ ਡਾਕਟਰ ਨਹੀਂ ਆਉਂਦਾ, ਡਾਕਟਰ ਆ ਜੇ ਬਦਲੀ ਕਰਾ ਜਾਂਦੇ ਆ। ਅਸੀਂ ਹੁਣ ਕਾਨੂੰਨ ਬਣਾਤਾ ਵੀ ਜਿਹਨੇ ਵੀ ਸਰਕਾਰੀ ਜਿਹੜੇ ਕਾਲਜਾਂ ਚੋਂ ਜਾਂ ਸਰਕਾਰੀ ਸੰਸਥਾਵਾਂ ਚੋਂ ਡਾਕਟਰੀ ਕੀਤੀ ਜਾਂ ਮਾਸਟਰੀ ਕੀਤੀ ਹੈ, ਸਰਕਾਰੀ ਨੌਕਰੀ ਲੈਣੀ ਹੈ, ਤਾਂ ਜ਼ਰੂਰੀ ਕਰਤਾ ਵੀ ਡਾਕਟਰ ਬਣ ਕੇ 2 ਸਾਲ ਤੈਨੂੰ ਬਾਰਡਰ ਏਰੀਏ 'ਚ ਡਿਊਟੀ ਕਰਨੀ ਪਊ, ਤਾਂ ਤੇਰੇ ਸਰਟੀਫਿਕੇਟ ਨੂੰ ਅਸੀਂ ਰਿਕਮੈਂਡੇਸ਼ਨ ਕਰਾਂਗੇ, ਇੱਥੇ ਲਾ ਕੇ ਜਾਓ ਟਾਈਮ। ਇੱਦਾਂ ਹੀ ਮਾਸਟਰਾਂ ਨੂੰ ਬਈ ਭੱਤੇ ਵੀ ਵੱਧ ਦੇ ਦਾਂਗੇ, ਉਹਨੂੰ ਬਾਰਡਰ ਏਰੀਏ ਦਾ ਭੱਤਾ ਦੇ ਦਾਂਗੇ ਅਸੀਂ, ਵੱਧ ਤਨਖਾਹ ਦੇ ਦਾਂਗੇ। ਪਰ ਇਹ ਤਾਂ ਨਾ ਸਮਝੋ ਨਾ ਵੀ ਇਹ ਲੋਕ ਲਾਵਾਰਸੀ ਛੱਡਤੇ ਆ, ਵੀ ਇਹ ਕੀ ਪਤਾ ਇੱਥੋਂ ਹੀ ਕੋਈ ਅਫਸਰ ਨਿਕਲੇ ਹੋਣ, ਇੱਥੋਂ ਵੱਡੇ ਵੱਡੇ ਵਕੀਲ ਨਿਕਲੇ ਹੋਣ ਇਹਨਾਂ ਇਲਾਕਿਆਂ ਚੋਂ, ਵੱਡੇ ਖਿਡਾਰੀ ਨਿਕਲੇ ਹੋਣ, ਕੋਚ ਦੇਵਾਂਗੇ, ਸਟੇਡੀਅਮ ਬਣਾਵਾਂਗੇ। ਸਟੇਡੀਅਮ ਦੀ ਮੰਗ ਹੈ ਪਲਾਸੌਰ ਦੇ ਵਿੱਚ। ਆ ਬੱਚਿਆਂ ਨੂੰ ਚਾਅ ਚੜ ਗਿਆ ਦੇਖੋ। ਸਭ ਤੋਂ ਵੱਧ ਆਵਾਜ਼ਾਂ ਅੱਜ ਜੈਕਾਰਿਆਂ ਦੇ ਵਿੱਚ ਬੱਚਿਆਂ ਦੀਆਂ ਆਈਆਂ ਨੇ, ਕਿਉਂਕਿ ਖੇਡਣਾ ਚਾਹੁੰਦੇ ਨੇ। ਸਟੇਡੀਅਮ ਨਹੀਂ ਹੈਗਾ, ਕੋਚ ਦੇਵਾਂਗੇ ਪੁੱਤ ਨਾਲ, ਸਟੇਡੀਅਮ ਨਹੀਂ ਇਕੱਲਾ, ਕੋਚ ਵੀ ਨਾਲ ਮਿਲਣਗੇ। ਕੀ ਪਤਾ ਇਹਨਾਂ ਚੋਂ ਕੋਈ ਆ 2-4 ਸਾਲ ਨੂੰ IPL ਖੇਡਦਾ ਹੋਵੇ, ਕੀ ਪਤਾ ਕਿਹੜਾ ਹਾਕੀ ਦੀ ਟੀਮ 'ਚ ਹੋਵੇ।
ਸਰ ਖੁਸ਼ ਹੋ ਗਿਆ।
ਲੈ ਦੇਖ, ਬਾਅਦ ਚ ਕਰ ਲਈ। ਆ ਦੇਖੋ ਹੁਣ ਅੱਜ ਜੈਕਾਰਾ ਲਾਇਆ, ਹਜੇ ਵੋਟ ਨਹੀਂ ਬਣੀ ਪਰ ਉਮੀਦ ਤਾਂ ਬਣੀ ਹੈ ਨਾ, ਉਮੀਦ ਬਣ ਗਈ ਵੀ ਹਾਂ ਯਾਰ ਮੈਨੂੰ ਕਹਿੰਦੇ।
ਉਮੀਦ ਬਣੀ ਹੈ।
ਥੋੜਾ ਤੁਸੀਂ ਜਿੰਨੇ ਵੱਡੇ ਪਲੇਅਰ ਨੇ ਉਹਨੂੰ ਪੁੱਛੋ, ਉਹ ਵੀ ਐਂ ਕਹਿੰਦੇ ਨੇ ਵੀ ਸਾਡੇ ਪਿੰਡ ਇੱਕ ਸਟੇਡੀਅਮ ਆ ਗਿਆ ਜੀ, ਇੱਕ ਕੋਚ ਆ ਗਿਆ, ਸਾਡੀ ਜ਼ਿੰਦਗੀ ਬਦਲ ਗਈ ਜੀ। ਇੰਨੇ ਨਾਲ ਹੀ ਬਦਲ ਜਾਂਦਾ ਜੀ ਸਾਰਾ ਕੁਝ। ਪਰ ਇਹਨਾਂ ਨੇ ਆ ਜਿਹੜਾ ਕਾਂਗਰਸੀ ਅਕਾਲੀ ਫਿਰਦੇ ਆ, ਇਹਨਾਂ ਨੂੰ ਕਿਰਪਾ ਕਰਕੇ ਪਰਾਂ ਦੂਰੋਂ ਹੀ ਹੱਥ ਮਿਲਾ ਲਿਆ, ਹੱਥ ਵੀ ਨਾ ਮਿਲਾਇਆ ਕਰੋ ਇਹਨਾਂ ਨਾਲ, ਦੂਰੋਂ ਹੀ ਸਤਿ ਸ੍ਰੀ ਅਕਾਲ ਕਰ ਦਿਆ ਕਰੋ। ਜੇ ਹੱਥ ਮਿਲਾਓਗੇ ਇਹਨਾਂ ਦਾ ਕੋਈ ਪਤਾ ਨਹੀਂ, ਹੱਥ ਮਿਲਾਉਣ ਤੋਂ ਬਾਅਦ ਉਂਗਲਾਂ ਗਿਣਨੀਆਂ ਪੈਂਦੀਆਂ ਨੇ ਵੀ ਪੂਰੀਆਂ ਨੇ ਜਾਂ ਲੈ ਗਏ ਇੱਕ ਅੱਧੀ। ਜੇ ਉਂਗਲ ਨਾ ਲੈ ਕੇ ਗਏ ਛਾਂਪ ਛੱਲਾ ਤਾਂ ਲਈ ਜਾਣਗੇ, ਕਿਉਂਕਿ ਖਾਲੀ ਹੱਥ ਜਾਣ ਦਾ ਇਹਨਾਂ ਦੇ ਰਿਵਾਜ ਹੈ ਨਹੀਂ, ਕੁਝ ਨਾ ਕੁਝ ਲੈ ਕੇ ਹੀ ਜਾਂਦੇ ਆ ਘਰੇ। ਸੋ ਇਸ ਕਰਕੇ ਜਿਹੜੇ ਕੰਮ ਲੋਕ ਦੱਸਦੇ ਨੇ ਅਸਲ 'ਚ ਕੰਮ ਉਹ ਨੇ ਜੀ। ਸਮੱਸਿਆ ਜਿੱਥੇ ਹੁੰਦੀ ਹੈ ਹੱਲ ਵੀ ਉਹਦਾ ਉੱਥੇ ਹੁੰਦਾ ਹੈ। ਚੰਡੀਗੜ੍ਹ ਵਾਲੇ ਦਫ਼ਤਰਾਂ 'ਚੋਂ ਹੱਲ ਨਹੀਂ ਨਿਕਲ ਸਕਦਾ। ਚੰਡੀਗੜ੍ਹ ਵਾਲੇ ਦਫ਼ਤਰਾਂ 'ਚੋਂ ਉਸ ਸਮੱਸਿਆ ਦਾ ਆਰਡਰ ਹੋ ਸਕਦਾ ਹੈ ਕਿ ਇਹਨੂੰ ਹੱਲ ਕਰ ਦਿਓ, ਪਰ ਸਮੱਸਿਆ ਤਾਂ ਇੱਥੋਂ ਹੀ ਲੱਭਣੀ ਪਊ। ਹੁਣ ਤੇਜਾ ਸਿੰਘ ਵਾਲੇ ਪੁਲ ਤੋਂ ਲੈ ਕੇ ਜਨਮ ਸਤਪੁਰ ਜਿਹੜਾ ਸੜਕ ਹੈ, ਉਸ ਪੁਲ ਤੱਕ ਡਰੇਨ ਦੇ ਉੱਤੇ ਉੱਤੇ ਸੜਕ ਜਿਹੜੀ ਹੈ ਕਹਿੰਦੇ 20 ਫੁੱਟੀ ਕਰ ਦਿਓ, 3 ਕਿਲੋਮੀਟਰ ਸੜਕ ਹੈ ਤੇ ਸਾਡਾ ਜੀ ਬਹੁਤ ਸਾਡੇ ਲੋਕਾਂ ਨੂੰ ਫਾਇਦਾ ਹੋ ਜਾਊਗਾ ਇਹਦਾ।
150 ਪਿੰਡ,
150 ਆਲੇ ਦੁਆਲੇ ਦਾ 150 ਪਿੰਡ ਜਿਹੜਾ ਉਹਨੂੰ ਫਾਇਦਾ ਹੋ ਜਾਊਗਾ।
150 ਪਿੰਡ। ਮੰਡੀ ਹਸਪਤਾਲ ਤੇ ਸਰ, ਮੰਡੀ ਹਸਪਤਾਲ ਤੇ ਬੱਸ ਅੱਡਾ ਤਿੰਨਾਂ ਨੂੰ ਜੋੜ,
ਮੰਡੀ, ਹਸਪਤਾਲ ਤੇ ਬੱਸ ਅੱਡਾ ਤਿੰਨੇ ਦੇ ਨਾਲ ਜੁੜ ਜਾਣਗੇ।
ਤਿੰਨੇ ਜੋੜ।
3 ਕਿਲੋਮੀਟਰ ਹੈ, ਕੀ ਪੈਸੇ ਲੱਗਣਗੇ ਸਰਕਾਰਾਂ ਵਾਸਤੇ, ਕੀ ਚੀਜ਼ ਹੁੰਦੀ ਹੈ ਇਹ? ਆਜ਼ਾਦੀ ਆਈ ਨੂੰ 75 ਸਾਲ ਹੋ ਗਏ, ਜੇ ਤੁਸੀਂ ਲਾ ਲਓ 3 ਕਿਲੋਮੀਟਰ 3000 ਮੀਟਰ ਹੋ ਗਿਆ, 3000 ਮੀਟਰ ਹੋ ਗਿਆ। ਤੁਸੀਂ ਦੇਖ ਲਓ ਵੀ ਜੇ ਕੁਝ ਸੈਂਟੀਮੀਟਰ ਵੀ ਇੱਕ ਸਾਲ ਦਾ ਬਣਾਉਂਦੇ ਤਾਂ ਵੀ ਹੁਣ ਨੂੰ ਬਣ ਜਾਂਦੀ 75 ਸਾਲਾਂ 'ਚ। ਸੈਂਟੀਮੀਟਰ 'ਚ ਹੀ ਬਣਾਉਂਦੇ, ਚੱਲ ਇੰਨੀ ਕੁ ਬਣਾਤੀ, ਚੱਲ ਕੋਈ ਨਹੀਂ ਅਗਲੇ ਸਾਲ ਇੰਨੀ ਕੁ ਬਣਾਤੀ। 3 ਕਿਲੋਮੀਟਰ ਸੜਕ ਪਿੱਛੇ ਯਾਰ ਇੰਨੇ ਲੋਕ ਜਿਹੜੇ ਨੇ ਉਹ ਸੂਲੀ ਟੰਗੇ ਨੇ। ਇਹ ਤੁਹਾਡੀ ਸੜਕ ਬਣੂਗੀ। ਰਿਜ਼ਲਟ
ਬੋਲੇ ਸੋ ਨਿਹਾਲ।
ਇਹ ਨਾ ਸਮਝੋ ਵੀ ਵੋਟਾਂ ਕਰਕੇ ਕਹਿੰਦਾ, ਰਿਜ਼ਲਟ ਜੋ ਮਰਜ਼ੀ ਹੋਵੇ ਉਹ ਪਰਮਾਤਮਾ ਦੇ ਹੱਥ ਹੈ ਜਾਂ ਲੋਕਾਂ ਦੇ ਹੱਥ ਹੈ, ਪਰ ਆਹ ਸੜਕ ਬਣੂਗੀ। ਮੈਂ ਤਾਂ ਇਹੀ, ਮੈਨੂੰ ਤਾਂ ਇਹ ਲੱਗਦਾ, ਮੈਨੂੰ ਤਾਂ 2-4 ਦਿਨ 'ਚ 2-4 ਇਹੋ ਜਿਹੇ ਕੰਮ ਕਰਕੇ ਸਕੂਨ ਮਿਲਦਾ, ਜਾ ਕੇ ਸ਼ੀਸ਼ੇ ਮੂਹਰੇ ਖੜ ਕੇ ਪਰਮਾਤਮਾ ਦਾ ਸ਼ੁਕਰਾਨਾ ਕਰਦੇ ਆ, ਯਾਰ ਫੇਰ ਲੋਕਾਂ ਦੇ ਕੰਮ ਆ ਗਏ ਅੱਜ, ਪਰਮਾਤਮਾ ਤੂੰ ਇੱਕ ਦਿਨ ਹੋਰ ਬਖਸ਼ਤਾ, ਉਹ ਦਿਨ ਵੀ ਲੋਕਾਂ ਦੇ ਲੇਖੇ ਲਾਤਾ, ਚਲੋ ਲੋਕ ਯਾਦ ਕਰ ਲੈਣਗੇ, ਹੋਰ ਕੌਣ ਇੱਥੇ ਕਿਸੇ ਨੂੰ ਯਾਦ ਕਰਦਾ ਜੀ। ਸੋ ਮੈਂ ਬਹੁਤ ਬਹੁਤ ਤੁਹਾਡਾ ਧੰਨਵਾਦ ਕਰਦਾ। ਹੁਣ 11 ਤਰੀਕ ਨੂੰ ਝਾੜੂ ਵਾਲਾ ਬਟਨ ਹੈ, ਤੀਜੇ ਨੰਬਰ ਤੇ ਹੈ। ਮਾਵਾਂ ਭੈਣਾਂ ਬੈਠੀਆਂ, ਇਹਨਾਂ ਨੂੰ ਤਾਂ ਦੱਸਣ ਦੀ ਲੋੜ ਵੀ ਨਹੀਂ ਕਿ ਆਪਣਾ ਚੋਣ ਨਿਸ਼ਾਨ ਕੀ ਹੈ। ਇਹ ਤਾਂ ਸਵੇਰੇ ਸਵੇਰੇ 5 ਵਜੇ ਹਨੇਰੇ 'ਚ ਵੀ ਲੱਭ ਲੈਂਦੀਆਂ ਨੇ ਵੀ ਕਿੱਥੇ ਜੇ ਪਿਆ। ਉਹ ਤੁਸੀਂ ਬਹੁਤਾ ਖੁਸ਼ ਨਾ ਹੋ, ਜੇ ਲੋੜ ਪੈ ਜੇ ਇਹੋ ਜਿਹੇ ਵੇਲੇ ਵੀ ਲੱਭ ਲੈਂਦੀਆਂ ਨੇ ਕਿੱਥੇ ਜੇ ਪਿਆ। ਹਾਂ, ਉਹ ਅਲੱਗ ਗੱਲ ਹੈ ਕਿ ਸਵੇਰੇ ਇੱਧਰਲੇ ਪਾਸੇ ਫੜ ਕੇ ਸਫਾਈ ਹੁੰਦੀ ਹੈ, ਸ਼ਾਮ ਨੂੰ ਇੱਧਰਲੇ ਪਾਸੇ ਫੜ ਕੇ ਸਫਾਈ ਹੁੰਦੀ ਹੈ, ਕਰਦਾ ਸਫਾਈ ਹੋਈ ਹੈ ਉਹ। ਸਹੀ ਹੈ ਨਾ? ਹਾਂ, ਸਫਾਈ ਕਰੋ, ਸਫਾਈ ਕਰੋ, ਇਹਨਾਂ ਦੀ ਰਾਜਨੀਤਿਕ ਸਫਾਈ ਕਰੋ। ਸੋ ਇਹਨਾਂ ਤੋਂ ਕੋਈ ਉਮੀਦ ਨਾ ਰੱਖਿਓ। ਬਹੁਤ ਸਾਲ ਪਰਖ ਲਏ ਯਾਰ, ਬੜੇ ਫੁੱਲਾਂ ਦੇ ਹਾਰ ਸੁੱਟ ਲਏ ਇਹਨਾਂ ਤੇ, ਬੜੇ ਫੁੱਲਾਂ ਦੇ ਹਾਰ ਇਹਦੇ ਗਲ 'ਚ ਵੀ ਪਾ ਲਏ, ਨਹੀਂ ਡਿਜ਼ਰਵ ਕਰਦੇ ਇਹ, ਸੰਭਾਲਿਆ ਨਹੀਂ ਗਿਆ ਇਹਨਾਂ ਤੋਂ। ਨਹੀਂ ਸਾਨੂੰ ਕੀ ਲੋੜ ਸੀ, ਮੈਂ ਤਾਂ ਕਲਾਕਾਰ ਸੀ, ਮਸ਼ਹੂਰ ਕਲਾਕਾਰ ਸੀ, ਮੈਂ ਕਿਹੜਾ ਕੋਈ ਫੇਲ ਕਲਾਕਾਰ ਸੀ ਵੀ ਇੱਧਰੋਂ ਫੇਲ ਹੋ ਗਿਆ ਉੱਧਰ ਆ ਗਿਆ। ਮੈਂ ਤਾਂ ਸਾਰਾ ਕੁਝ ਛੱਡ ਕੇ ਆਇਆ, ਮੈਂ ਕੋਈ ਨਹੀਂ, ਮੈਂ ਸਾਰਾ ਕੁਝ ਛੱਡ ਕੇ ਆਇਆ। ਤਾਂ ਇਸ ਕਰਕੇ ਮੈਂ ਕਹਿਣਾ ਚਾਹੁੰਦਾ ਕਿ ਪੈਸੇ ਕਮਾਉਣੇ ਕੋਈ ਖਾਸ ਗੱਲ ਨਹੀਂ, ਕਲਾ ਦਿੱਤੀ ਸੀ ਪ੍ਰਮਾਤਮਾ ਨੇ, ਪਰ ਜੇ ਮੈਂ ਕਲਾਕਾਰ ਹੀ ਰਹਿੰਦਾ, ਅੱਜ ਵੀ ਮੈਨੂੰ ਦਿੱਲੀ ਬੰਬੇ ਵਾਲੇ ਬੁਲਾਉਂਦੇ ਨੇ, ਮੈਂ ਵੀ America, Canada, Australia, New Zealand show ਕਰ ਲੈਂਦਾ। ਜੇ ਮੈਂ ਕਲਾਕਾਰ ਹੀ ਰਹਿੰਦਾ, ਠੀਕ ਹੈ, ਪੈਸੇ ਕਮਾ ਲੈਂਦਾ ਜਾਂ ਆਪਦੀ ਐਸ਼ ਦੀ ਜ਼ਿੰਦਗੀ ਜਿਉਂਦਾ। ਆ ਮੈਨੂੰ ਕੋਈ ਆਲੋਚਨਾ ਜਾਂ ਕੋਈ ਆ ਜਿਹੜੀ ਗਾਲਾਂ ਗੂਲਾਂ ਕੱਢਦੇ ਆ ਬਾਜਵੇ ਹੋਰੀਂ ਆ, ਜਿੰਨੇ ਵੀ ਹੈਗਾ ਲਟਰਮ ਪਟਰਮ ਜਾਂ ਜੋ ਗਾਲਾਂ ਕੱਢਦੇ ਰਹਿੰਦੇ ਆ, ਕੱਢੀ ਜਾਂ ਇਹ ਕਾਹਨੂੰ ਪੈਂਦੀਆਂ ਫਿਰ ਮੈਨੂੰ ਜੇ ਮੈਂ ਕਲਾਕਾਰ ਹੁੰਦਾ। ਪਰ ਹਾਂ, ਉਹਦੇ ਨਾਲੋਂ ਜ਼ਿਆਦਾ ਮੈਨੂੰ ਖੁਸ਼ੀ ਇਸ ਗੱਲ ਦੀ ਹੈ ਕਿ ਜੇ ਮੈਂ ਕਲਾਕਾਰ ਹੁੰਦਾ ਤੁਸੀਂ ਮੈਨੂੰ ਟੈਲੀਵਿਜ਼ਨ ਤੇ ਦੇਖਦੇ, ਜੇ ਮੈਂ ਉਹ ਚੀਜ਼ਾਂ ਛੱਡ ਕੇ ਇੱਧਰ ਇਸ ਰਾਜਨੀਤੀ 'ਚ ਆਇਆ ਤਾਂ ਮੈਨੂੰ ਪਲਾਸਾਰ ਤੁਹਾਨੂੰ ਦੇਖਣ ਦਾ ਕਦੇ ਮੌਕਾ ਨਹੀਂ ਮਿਲਣਾ ਸੀ, ਤੁਹਾਨੂੰ ਮਿਲਣ ਦਾ ਕਦੇ ਮੌਕਾ ਨਹੀਂ ਮਿਲਣਾ। ਸੋ ਆਹ ਮਾਵਾਂ ਭੈਣਾਂ ਦਾ ਆਸ਼ੀਰਵਾਦ, ਦੁਆਵਾਂ, ਇਹ ਪਤਾ ਹੀ ਨਹੀਂ ਇਹਦਾ ਕੋਈ ਕਿਸੇ ਕਰੰਸੀ 'ਚ ਮੁੱਲ ਨਹੀਂ, ਇਹਦਾ ਕਿਸੇ ਕਰੰਸੀ 'ਚ ਕੋਈ ਮੁੱਲ ਨਹੀਂ। ਨਹੀਂ ਆਪਾਂ ਹੁਣ ਲਾਵਾਂਗੇ ਇਹਨਾਂ ਤੇ ਜੀ। ਹੁਣ ਤੁਸੀਂ ਦੇਖੋ, ਨੌਕਰੀਆਂ ਦੀ ਗੱਲ ਦੱਸਾਂ, ਅੱਜ ਵੀ 2106 ਨੌਕਰੀਆਂ, 2106 ਨੌਕਰੀਆਂ ਅੰਮ੍ਰਿਤਸਰ ਸਾਹਿਬ ਮੈਡੀਕਲ ਕਾਲਜ ਦੇ ਐਡੀਟੋਰੀਅਮ 'ਚ, ਬਿਜਲੀ ਬੋਰਡ 'ਚ 2106 ਨੌਕਰੀਆਂ ਦੇ ਕੇ ਤੁਹਾਡੇ ਕੋਲੇ ਆਇਆ ਮੈਂ। ਟੋਟਲ ਹੋ ਗਈਆਂ ਹੁਣ 58,962 ਨੌਕਰੀਆਂ। ਹਾਂ, ਮਿਲਣਗੇ, ਮਿਲਣਗੇ। ਦੇਖੋ, ਨਾ ਕੋਈ ਕੈਸ਼ ਨਾ ਕੋਈ ਫਰਮਾਇਸ਼, ਬਸ ਨੰਬਰ ਲੈ ਲਓ। ਜੇ ਤੁਹਾਡੇ ਨੰਬਰ ਆ ਗਏ, ਤੁਹਾਡੇ ਘਰੇ ਈਮੇਲ ਆਊ, ਤੁਹਾਡੇ ਘਰੇ ਤੁਹਾਡੇ ਮੋਬਾਈਲ ਫੋਨ ਤੇ ਸਰਕਾਰ ਦਾ ਸੁਨੇਹਾ ਆਊਗਾ ਕਿ ਭਾਈ ਆ ਜਾ, ਆ ਕੁਰਸੀ ਤੈਨੂੰ ਉਡੀਕੀ ਜਾਂਦੀ ਹੈ, ਇੰਤਜ਼ਾਰ ਕਰੀ ਜਾਂਦੀ।
ਬਸ ਥੱਲੇ ਤੁਸੀਂ ਹੈਗੇ ਹੋ, ਆ ਪੋਸਟਰ ਪੂਸਟਰ 'ਚ ਦੇਖ ਲਿਓ ਵੀ ਕਿੱਥੇ ਲਾਉਣੇ ਨੇ, ਚੋਣ ਏਜੰਟ ਆਪਣਾ ਕੌਣ ਬਣੂਗਾ ਇਹ ਦੇਖ ਲਿਓ। ਤੇ ਕਈ ਬਜ਼ੁਰਗ ਨੇ ਜਿਹੜੇ ਆ ਨਹੀਂ ਸਕਦੇ ਪੋਲਿੰਗ ਸੈਂਟਰ ਤੱਕ, ਉਹਨਾਂ ਨੂੰ ਲੈ ਕੇ ਆਉਣਾ, ਪਾਣੀ ਪੂਣੀ ਦਾ ਪ੍ਰਬੰਧ ਕਰ ਲਿਓ। ਆਹ ਤੁਸੀਂ ਸਾਂਭ ਲਓ, ਉੱਪਰ ਦੀ ਜਮਾ ਫਿਕਰ ਨਾ ਕਰੋ ਬਿਲਕੁਲ। ਉੱਪਰ ਮੈਂ ਇਕੱਲੇ ਨੂੰ ਸਾਰੇ ਵਾਲੀ ਕਬੱਡੀ ਪਾ ਰੱਖੀ ਇਹਨਾਂ ਨੂੰ, ਕਿਸੇ ਨੂੰ ਨਹੀਂ ਮੈਂ ਲੰਘਣ ਦਿੰਦਾ ਇਹਨਾਂ ਨੂੰ। ਬਥੇਰੀਆਂ ਲੱਤਾਂ ਲੁੱਤਾਂ ਜੀਆਂ ਮਤਲਬ ਮਾਰਦੇ ਆ, ਪਰ ਮੈਂ ਜਾਣ ਨਹੀਂ ਦਿੰਦਾ। ਇਹ ਆਪੀ ਆਪਦਾ ਉਹ ਸੁਖਬੀਰ ਬਾਦਲ ਲੱਗਿਆ ਹੈ ਇੱਥੇ ਆਏ ਸੀ। ਅੱਛਾ
ਮੈਂ ਕਿਹਾ 13 ਜਾਣੇ ਸੀ, 13 ਜਾਣੇ।
ਹੈਂ, ਅੱਛਾ ਅੱਛਾ, ਉਹਨਾਂ ਨੂੰ ਚਲੋ ਆ ਜਾਣ, ਕੋਈ ਗੱਲ ਨਹੀਂ। ਚਲ ਕਿਸੇ ਦੇ ਰੋੜਾ ਰੂੜਾ ਤਾਂ ਨਹੀਂ ਮਾਰਿਆ।
ਨਹੀਂ ਨਹੀਂ ਨਹੀਂ,
ਸੁਖਬੀਰ ਬਾਦਲ ਦਾ ਤਾਂ ਇਹ ਵੀ ਨਹੀਂ ਪਤਾ ਨਾ ਰੋੜੇ ਰੂੜੇ ਮਾਰਨ ਲੱਗ ਜੇ, ਕਮਲੇ ਤਾਂ ਹੋਏ ਪਏ ਆ।
ਗੋਹਾ ਵੱਜਾ ਜੀ ਮੂਸੇ ਪਿੰਡ ਚ।
ਹਾਂ ਨਹੀਂ ਨਹੀਂ, ਕੋਈ ਨਹੀਂ, ਬਿਲਕੁਲ ਖਤਮ ਕਰ ਦਿਆਂਗੇ ਇਹਨਾਂ ਨੂੰ। ਇਹਨਾਂ ਨੇ ਜੋ ਪੰਜਾਬ ਨਾਲ ਧੋਖੇ ਕੀਤੇ ਨੇ, ਸਾਰਿਆਂ ਦਾ ਇਕੱਲੇ ਇਕੱਲੇ ਹਿਸਾਬ ਲਵਾਂਗੇ ਤੇ ਇਹਨਾਂ ਨਾਲ ਹਿਸਾਬ ਕਰਾਂਗੇ। 11 ਤਰੀਕ ਨੂੰ ਤੁਸੀਂ ਹਿਸਾਬ ਕਰਿਓ, 14 ਤਰੀਕ ਨੂੰ ਰਿਜ਼ਲਟ ਆ ਜਾਊਗਾ। ਉਹ ਤੋਂ ਬਾਅਦ ਹਰਮੀਤ ਸੰਧੂ ਲਿਖ ਕੇ ਲਿਆਊਗਾ ਮੰਗਾਂ, ਦਸਤਖਤ ਮੇਰੇ ਹੋਣਗੇ। ਦੋ ਵੇਲਿਆਂ ਦਾ ਇੱਕ ਵੇਲਾ ਹੈ, ਰਹਿ ਰਾਸ ਦਾ ਵੇਲਾ ਮੈਂ, ਇਹ ਮੇਰਾ ਕੰਮ ਹੈ,
ਬੋਲੇ ਸੋਨਿਹਾ। ਠੀਕ ਹੈ ਸਰ।
ਇਹ ਮੇਰਾ ਕੰਮ ਹੈ। ਸੋ ਤੀਜੇ ਨੰਬਰ ਦਾ ਬਟਨ ਦੱਬਣਾ। ਬਟਨ ਜਦੋਂ ਦੱਬੋਗੇ ਨਾ ਤੀਜੇ ਨੰਬਰ ਵਾਲਾ, ਇੱਕ ਆਵਾਜ਼ ਆਊਗੀ ਵੋਟਾਂ ਵਾਲੀ ਮਸ਼ੀਨ ਚੋਂ ਟੀ ਕਰਕੇ। ਉਹ ਮਸ਼ੀਨ ਦੀ ਆਵਾਜ਼ ਨਹੀਂ ਹੋਣੀ ਪਲਾਸੌਰ ਵਾਲਿਓ, ਉਹ ਬੀਜੇਪੀ ਵਾਲਿਆਂ ਦੀਆਂ, ਅਕਾਲੀ ਵਾਲਿਆਂ ਦੀਆਂ ਤੇ ਕਾਂਗਰਸੀਆਂ ਦੀਆਂ ਚੀਕਾਂ ਹੋਣਗੀਆਂ, ਜਿੰਨੀਆਂ ਮਰਜ਼ੀ ਕਢਾ ਦਿਓ। ਇਹਨਾਂ ਨੇ ਵੀ ਆਪਣੀਆਂ ਬਹੁਤ ਕਢਾਈਆਂ ਪਹਿਲਾਂ 75 ਸਾਲ ਤੋਂ।